ਮੱਧ ਪ੍ਰਦੇਸ਼ ਤੋਂ ਪੰਜਾਬ 'ਚ ਨਜਾਇਜ਼ ਅਸਲੇ ਤਸਕਰੀ ਦੇ ਮਾਮਲੇ 'ਚ ਬਠਿੰਡਾ ਜੇਲ੍ਹ 'ਚੋਂ ਪ੍ਰੋਡਕਸ਼ਨ ਵਾਰੰਟ ਤੇ ਚੱਲ ਰਹੇ ਖਤਰਨਾਕ ਗੈਂਗਸਟਰ ਬੂਟਾ ਖਾਨ ਨੂੰ ਮੁੜ ਅਦਾਲਤ 'ਚ ਪੇਸ਼ ਕੀਤਾ ਗਿਆ। ਇੱਕ ਹਫ਼ਤੇ ਦੌਰਾਨ ਇਹ ਗੈਂਗਸਟਰ ਦੀ ਤੀਜੀ ਪੇਸ਼ੀ ਸੀ। ਪੇਸ਼ੀ ਦੌਰਾਨ ਪੁਲਿਸ ਨੇ ਤਿੰਨ ਦਿਨਾਂ ਦੇ ਰਿਮਾਂਡ ਦੀ ਮੰਗ ਕੀਤੀ, ਪਰ ਅਦਾਲਤ ਨੇ ਗੈਂਗਸਟਰ ਨੂੰ ਮੁੜ ਜੇਲ੍ਹ ਭੇਜਣ ਦੇ ਹੁਕਮ ਜਾਰੀ ਕਰ ਦਿੱਤੇ ਨੇ, ਜਿਸ ਮਗਰੋਂ ਕੜੀ ਸੁਰੱਖਿਆ ਦੇ ਹੇਠ ਗੈਂਗਸਟਰ ਨੂੰ ਲੈ ਕੇ ਪੁਲਿਸ ਪਾਰਟੀ ਬਠਿੰਡਾ ਰਵਾਨਾ ਹੋ ਗਈ ਤਾਂ ਗੈਂਗਸਟਰ ਨੂੰ ਜੇਲ੍ਹ ਦੇ ਵਿੱਚ ਛੱਡਿਆ ਜਾਵੇਗਾ। ਦੱਸ ਦਈਏ ਕਿ ਬੂਟਾ ਖਾਨ ਨੂੰ ਸਿਟੀ ਥਾਣਾ ਖੰਨਾ 'ਚ ਦਰਜ ਐਫ ਆਈ ਆਰ ਨੰਬਰ ਦੋ ਸੌ ਅੱਠ 'ਚ ਨਾਮਜ਼ਦ ਕਰਕੇ ਪ੍ਰੋਡਕਸ਼ਨ ਵਾਰੰਟ ਤੇ ਲਿਆਂਦਾ ਗਿਆ ਸੀ। ਇਸ ਮਾਮਲੇ 'ਚ ਦੋ ਵਿਅਕਤੀਆਂ ਨੂੰ ਨਾਜਾਇਜ਼ ਹਥਿਆਰਾਂ ਸਮੇਤ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਦੀ ਪੁੱਛਗਿੱਛ ਤੋਂ ਬਾਅਦ ਬੂਟਾ ਖਾਨ ਦਾ ਨਾਂ ਸਾਹਮਣੇ ਆਇਆ ਸੀ ਤੇ ਫਿਰ ਪੰਜਾਬ ਪੁਲਿਸ ਬੂਟਾ ਖਾਨ ਨੂੰ ਬਠਿੰਡਾ ਜੇਲ੍ਹ ਤੋਂ ਪ੍ਰੋਡਕਸ਼ਨ ਵਾਰੰਟ ਤੇ ਲਿਆਈ ਸੀ, ਜਿਸ ਦੇ ਕੋਲੋਂ ਪੁੱਛਗਿੱਛ ਕੀਤੀ ਗਈ। ਅੱਜ ਮੁੜ ਅਦਾਲਤ 'ਚ ਪੇਸ਼ ਕੀਤਾ ਗਿਆ, ਜਿੱਥੋਂ ਅਦਾਲਤ ਨੇ ਗੈਂਗਸਟਰ ਨੂੰ ਜੇਲ੍ਹ ਭੇਜਣ ਦੇ ਹੁਕਮ ਜਾਰੀ ਕਰ ਦਿੱਤੇ ਨੇ।
ਉਹ ਜੁਡੀਸ਼ੀਅਲ ਜੁਡੀਸ਼ੀਅਲ ਕਰਤੇ ਜੀ ਉਹਦੇ ਜੱਜ ਸਾਹਿਬ ਨੇ।
ਤੇ ਕੋਈ ਹੁਣ ਤੱਕ ਸੁਰਾਗ ਮਿਲਿਆ ਉਹਦੇ ਕੋਲੋਂ ਜੀ?
ਏਜੀਟੀਐਫ ਨੇ ਪੁੱਛਗਿੱਛ ਕੀਤੀ ਹੈ ਜੀ, ਉਹਨਾਂ ਨੂੰ ਜੋ ਵੀ ਹੈ ਉਹ ਕੇਸ ਡਾਇਰੀ 'ਚ ਦੇਵਾਂਗੇ।
ਤੇ ਹੁਣ ਦੁਬਾਰਾ ਕਿੱਥੇ ਭੇਜੇ ਜਾਣਗੇ ਜੀ?
ਬਠਿੰਡੇ ਜੇਲ੍ਹ 'ਚ ਜੀ।
ਤੇ ਆਪਣੇ ਮੁਕੱਦਮੇ 'ਚ ਅਰੈਸਟ ਸੀ ਜੀ?
ਹਾਂਜੀ ਹਾਂਜੀ, ਦੋ ਸੌ ਅੱਠ ਨੰਬਰ 'ਚ ਜੀ।
ਕੋਈ ਹਲੇ ਆਪਣੇ ਕੋਲ ਲੱਗਿਆ ਪਤਾ ਤਸਕਰੀ ਕਰਦੇ ਸੀ ਹਥਿਆਰਾਂ ਦੀ ਜਾਂ ਨਹੀਂ ਜੀ?
ਜੀ ਹੋਰ ਕੇਸ ਡਾਇਰੀ ਪੁੱਛਗਿੱਛ ਜਿਹੜੀ ਹੈਗੀ ਉਹ ਸਾਰੀ ਲੈ ਕੇ ਉਹਨਾਂ ਤੋਂ ਉਹ ਜੁਡੀਸ਼ੀਅਲ ਜੁਡੀਸ਼ੀਅਲ ਕਰਤੇ ਜੀ ਉਹਦੇ ਜੱਜ ਸਾਹਿਬ ਨੇ।
ਤੇ ਕੋਈ ਹੁਣ ਤੱਕ ਸੁਰਾਗ ਮਿਲਿਆ ਉਹਦੇ ਕੋਲੋਂ ਜੀ?
ਏਜੀਟੀਐਫ ਨੇ ਪੁੱਛਗਿੱਛ ਕੀਤੀ ਹੈ ਜੀ, ਉਹਨਾਂ ਨੂੰ ਜੋ ਵੀ ਹੈ ਉਹ ਕੇਸ ਡਾਇਰੀ 'ਚ ਦੇਵਾਂਗੇ।
ਤੇ ਹੁਣ ਦੁਬਾਰਾ ਕਿੱਥੇ ਭੇਜੇ ਜਾਣਗੇ ਜੀ?
ਬਠਿੰਡੇ ਜੇਲ੍ਹ 'ਚ ਜੀ।
ਤੇ ਆਪਣੇ ਮੁਕੱਦਮੇ 'ਚ ਅਰੈਸਟ ਸੀ ਜੀ?
ਹਾਂਜੀ ਹਾਂਜੀ, ਦੋ ਸੌ ਅੱਠ ਨੰਬਰ 'ਚ ਜੀ।
ਕੋਈ ਹਲੇ ਆਪਣੇ ਕੋਲ ਲੱਗਿਆ ਪਤਾ ਤਸਕਰੀ ਕਰਦੇ ਸੀ ਹਥਿਆਰਾਂ ਦੀ ਜਾਂ ਨਹੀਂ ਜੀ?
ਜੀ ਹੋਰ ਕੇਸ ਡਾਇਰੀ ਪੁੱਛਗਿੱਛ ਜਿਹੜੀ ਹੈਗੀ ਉਹ ਸਾਰੀ ਲੈ ਕੇ ਉਹਨਾਂ ਤੋਂ ਉਹ ਜੁਡੀਸ਼ੀਅਲ ਜੁਡੀਸ਼ੀਅਲ ਕਰਤੇ ਜੀ ਉਹਦੇ ਜੱਜ ਸਾਹਿਬ ਨੇ।
ਤੇ ਕੋਈ ਹੁਣ ਤੱਕ ਸੁਰਾਗ ਮਿਲਿਆ ਉਹਦੇ ਕੋਲੋਂ ਜੀ?
ਏਜੀਟੀਐਫ ਨੇ ਪੁੱਛਗਿੱਛ ਕੀਤੀ ਹੈ ਜੀ, ਉਹਨਾਂ ਨੂੰ ਜੋ ਵੀ ਹੈ ਉਹ ਕੇਸ ਡਾਇਰੀ 'ਚ ਦੇਵਾਂਗੇ।
ਤੇ ਹੁਣ ਦੁਬਾਰਾ ਕਿੱਥੇ ਭੇਜੇ ਜਾਣਗੇ ਜੀ?
ਬਠਿੰਡੇ ਜੇਲ੍ਹ 'ਚ ਜੀ।
ਤੇ ਆਪਣੇ ਮੁਕੱਦਮੇ 'ਚ ਅਰੈਸਟ ਸੀ ਜੀ?
ਹਾਂਜੀ ਹਾਂਜੀ, ਦੋ ਸੌ ਅੱਠ ਨੰਬਰ 'ਚ ਜੀ।
ਕੋਈ ਹਲੇ ਆਪਣੇ ਕੋਲ ਲੱਗਿਆ ਪਤਾ ਤਸਕਰੀ ਕਰਦੇ ਸੀ ਹਥਿਆਰਾਂ ਦੀ ਜਾਂ ਨਹੀਂ ਜੀ?
ਜੀ ਹੋਰ ਕੇਸ ਡਾਇਰੀ ਪੁੱਛਗਿੱਛ ਜਿਹੜੀ ਹੈਗੀ ਉਹ ਸਾਰੀ ਲੈ ਕੇ ਉਹਨਾਂ ਤੋਂ ਉਹ ਜੁਡੀਸ਼ੀਅਲ ਜੁਡੀਸ਼ੀਅਲ ਕਰਤੇ ਜੀ ਉਹਦੇ ਜੱਜ ਸਾਹਿਬ ਨੇ।
ਤੇ ਕੋਈ ਹੁਣ ਤੱਕ ਸੁਰਾਗ ਮਿਲਿਆ ਉਹਦੇ ਕੋਲੋਂ ਜੀ?
ਏਜੀਟੀਐਫ ਨੇ ਪੁੱਛਗਿੱਛ ਕੀਤੀ ਹੈ ਜੀ, ਉਹਨਾਂ ਨੂੰ ਜੋ ਵੀ ਹੈ ਉਹ ਕੇਸ ਡਾਇਰੀ 'ਚ ਦੇਵਾਂਗੇ।
ਤੇ ਹੁਣ ਦੁਬਾਰਾ ਕਿੱਥੇ ਭੇਜੇ ਜਾਣਗੇ ਜੀ?
ਬਠਿੰਡੇ ਜੇਲ੍ਹ 'ਚ ਜੀ।
ਤੇ ਆਪਣੇ ਮੁਕੱਦਮੇ 'ਚ ਅਰੈਸਟ ਸੀ ਜੀ?
ਹਾਂਜੀ ਹਾਂਜੀ, ਦੋ ਸੌ ਅੱਠ ਨੰਬਰ 'ਚ ਜੀ।
ਕੋਈ ਹਲੇ ਆਪਣੇ ਕੋਲ ਲੱਗਿਆ ਪਤਾ ਤਸਕਰੀ ਕਰਦੇ ਸੀ ਹਥਿਆਰਾਂ ਦੀ ਜਾਂ ਨਹੀਂ ਜੀ?
ਜੀ ਹੋਰ ਕੇਸ ਡਾਇਰੀ ਪੁੱਛਗਿੱਛ ਜਿਹੜੀ ਹੈਗੀ ਉਹ ਸਾਰੀ ਲੈ ਕੇ ਉਹਨਾਂ ਤੋਂ ਉਹ ਜੁਡੀਸ਼ੀਅਲ ਜੁਡੀਸ਼ੀਅਲ ਕਰਤੇ ਜੀ ਉਹਦੇ ਜੱਜ ਸਾਹਿਬ ਨੇ।
ਤੇ ਕੋਈ ਹੁਣ ਤੱਕ ਸੁਰਾਗ ਮਿਲਿਆ ਉਹਦੇ ਕੋਲੋਂ ਜੀ?
ਏਜੀਟੀਐਫ ਨੇ ਪੁੱਛਗਿੱਛ ਕੀਤੀ ਹੈ ਜੀ, ਉਹਨਾਂ ਨੂੰ ਜੋ ਵੀ ਹੈ ਉਹ ਕੇਸ ਡਾਇਰੀ 'ਚ ਦੇਵਾਂਗੇ।
ਤੇ ਹੁਣ ਦੁਬਾਰਾ ਕਿੱਥੇ ਭੇਜੇ ਜਾਣਗੇ ਜੀ?
ਬਠਿੰਡੇ ਜੇਲ੍ਹ 'ਚ ਜੀ।
ਤੇ ਆਪਣੇ ਮੁਕੱਦਮੇ 'ਚ ਅਰੈਸਟ ਸੀ ਜੀ?
ਹਾਂਜੀ ਹਾਂਜੀ, ਦੋ ਸੌ ਅੱਠ ਨੰਬਰ 'ਚ ਜੀ।
ਕੋਈ ਹਲੇ ਆਪਣੇ ਕੋਲ ਲੱਗਿਆ ਪਤਾ ਤਸਕਰੀ ਕਰਦੇ ਸੀ ਹਥਿਆਰਾਂ ਦੀ ਜਾਂ ਨਹੀਂ ਜੀ?
ਜੀ ਹੋਰ ਕੇਸ ਡਾਇਰੀ ਪੁੱਛਗਿੱਛ ਜਿਹੜੀ ਹੈਗੀ ਉਹ ਸਾਰੀ ਲੈ ਕੇ ਉਹਨਾਂ ਤੋਂ ਉਹ ਜੁਡੀਸ਼ੀਅਲ ਜੁਡੀਸ਼ੀਅਲ ਕਰਤੇ ਜੀ ਉਹਦੇ ਜੱਜ ਸਾਹਿਬ ਨੇ।
ਤੇ ਕੋਈ ਹੁਣ ਤੱਕ ਸੁਰਾਗ ਮਿਲਿਆ ਉਹਦੇ ਕੋਲੋਂ ਜੀ?
ਏਜੀਟੀਐਫ ਨੇ ਪੁੱਛਗਿੱਛ ਕੀਤੀ ਹੈ ਜੀ, ਉਹਨਾਂ ਨੂੰ ਜੋ ਵੀ ਹੈ ਉਹ ਕੇਸ ਡਾਇਰੀ 'ਚ ਦੇਵਾਂਗੇ।
ਤੇ ਹੁਣ ਦੁਬਾਰਾ ਕਿੱਥੇ ਭੇਜੇ ਜਾਣਗੇ ਜੀ?
ਬਠਿੰਡੇ ਜੇਲ੍ਹ 'ਚ ਜੀ।
ਤੇ ਆਪਣੇ ਮੁਕੱਦਮੇ 'ਚ ਅਰੈਸਟ ਸੀ ਜੀ?
ਹਾਂਜੀ ਹਾਂਜੀ, ਦੋ ਸੌ ਅੱਠ ਨੰਬਰ 'ਚ ਜੀ।
ਕੋਈ ਹਲੇ ਆਪਣੇ ਕੋਲ ਲੱਗਿਆ ਪਤਾ ਤਸਕਰੀ ਕਰਦੇ ਸੀ ਹਥਿਆਰਾਂ ਦੀ ਜਾਂ ਨਹੀਂ ਜੀ?
ਜੀ ਹੋਰ ਕੇਸ ਡਾਇਰੀ ਪੁੱਛਗਿੱਛ ਜਿਹੜੀ ਹੈਗੀ ਉਹ ਸਾਰੀ ਲੈ ਕੇ ਉਹਨਾਂ ਤੋਂ।